ਛੋਟੀ ਕਿੱਟ ਲੈ ਜਾ ਕਰ ਚੱਕ ਕੇ।
ਛੋਟੀ ਕਿੱਟ ਲੈ ਜਾ ਕਰਨਾ, ਛੋਟੀ।
ਐਨੀ ਕਿੱਟਾਂ ਪਈਆਂ।
ਕੀ ਛੋਟੀ?
ਛੋਟੀ ਕਿੱਟ।
ਇਹ ਛੋਟੀ ਕਿੱਟ ਕੋਈ ਨਹੀਂ।
ਟੋਪੀ ਲੈ ਲੈ।
ਹੈਗੀ ਹੈ ਕੈਪ ਵਿੱਚ, ਗੁੱਤਾਂ ਖੋਲ ਲੈ ਪੁੱਤ।
ਉਨਕਾ ਟੋਪੀ ਲੈ ਲੈ।
ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਭੈਣ ਭਰਾ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਓ ਜੀ ਫੋਲੋ। ਹਾਂਜੀ, ਇੱਧਰ ਦੀ ਜਾ, ਇੱਧਰ ਦੀ ਨੇੜੇ ਆ ਉਹਦਾ। ਨਵੋ ਚੱਲੀ ਟਿਊਸ਼ਨ ਤੇ, ਲੱਗੀਆਂ ਸੀਗੀਆਂ। ਸਮਰੀਤ ਤਾਂ ਵਿਚਾਰੀ ਇੱਕ ਦਿਨ ਗਈ ਹੈ। ਕੀ ਕਹਿਣੇ ਆ? ਇੱਧਰ ਦੀ ਜਾਂਦੀ ਆ। ਉਹ ਠੀਕ ਨਹੀਂ ਹੈਗੀ ਹਜੇ ਪ੍ਰੋਪਰ, ਤਾਂ ਕਰਕੇ ਅਸੀਂ ਕਿ ਚਲੋ ਜਦੋਂ ਸਕੂਲ ਵੀ ਨਹੀਂ ਗਈ ਵੀ ਤੂੰ ਇੱਧਰ ਦੀ ਇਕੱਲੀ ਚਲੀ ਜਾ। ਬੰਨ੍ਹਦੀ ਆ ਨੀ ਭੈਣੇ ਸੋਨੂੰ ਵੀ ਮੈਂ। ਬਾਏ। ਸਾਈਡ ਦੀ ਚਲੀ ਜਾ। ਚਲੋ ਜੀ, 4:30 ਦਾ ਟਾਈਮ ਹੋਣ ਵਾਲਾ ਹੋ ਗਿਆ। ਪਸ਼ੂ ਵਗੈਰਾ ਬੰਨ੍ਹਗੇ ਆਪਾਂ। ਤੇ ਕੱਪੜੇ ਤਾਂ ਹੈ ਨਹੀਂ ਧੋਣ ਵਾਲੇ, ਤੇ ਅੱਜ ਹੈਗੇ ਆ, ਅੱਜ ਪੋਚਾ ਲਾਉਣ ਵਾਲਾ। ਕਿੱਡੇ ਸੋਹਣੇ ਫੁੱਲ ਲੱਗਦੇ ਸਰੋਂ ਦੇ। ਕਿਵੇਂ?
ਉਹ ਨਾ ਕੋਈ ਭੰਗਾਰੀ ਆਉਂਦਾ ਨਹੀਂ, ਨਿਕਲ ਜਿਹੜੇ ਹਿੱਕ ਤੇ ਹੀ ਹਰ ਹਰ ਹੋਈ ਜਾਂਦੀ ਹੈ।
ਮੇਰੇ ਮੈਥੋਂ ਤਾਂ ਆਪ ਨਹੀਂ ਲੱਗਿਆ ਇਹਦਾ ਤੋਪਾ। ਆਹ ਤਾਂ ਮੈਂ ਦੇੜ ਦਿੰਦੀ ਆ।
ਦੜਦਾ ਨਹੀਂ ਇੰਨਾ।
ਇਹ ਤਾਂ ਮੈਂ ਦੇੜਾ। ਅੱਧੇ ਡਾਕਟਰ ਬਣ ਗਏ। ਆਏ, ਸਾਡੀਆਂ ਬਿਮਾਰੀਆਂ ਨੇ ਨਾ ਇਹਨਾਂ ਨੂੰ ਡਾਕਟਰ ਬਣਾਤਾ।
ਹੂੰ।
ਕੀ ਯਾਰ, ਸਾਡਾ ਤਾਂ ਬਹੁਤ ਬੜਾ ਲਹੂ ਪੀਤਾ। ਧਿਆਨ ਨਾਲ ਬਸ ਇਹਨੂੰ ਖੜੀ ਇੱਥੇ ਹੀ ਰਹਿਣ ਦੇ, ਸੂਈ ਪੱਟ ਦੇ।
ਇਹਨੂੰ ਇੱਥੇ ਰਹਿਣ ਦੇ, ਪਹਿਲਾਂ ਇੱਧਰੋਂ ਵੀ ਪੱਟਣੀ ਪਊ ਨਾ, ਇਹ ਵੀ ਤੇ ਲੱਗੀ ਪਈ ਆ।
ਹੁਣ ਤੁਹਾਡੇ ਕੋਈ ਪੀੜ ਨਹੀਂ, ਡਾਕਟਰਾਂ ਨੂੰ ਆਪਾਂ ਬੇਰਹਿਮ ਕਹਿ ਦਿੰਦੇ। ਦੋ।
ਹਾਂਜੀ, ਇੱਥੇ ਡੈਡੀ ਪੱਠੇ ਪਾਈ ਜਾਂਦੇ ਆ। ਦਾਦੀ ਮੂਲੀਆਂ ਤੋੜੀ ਜਾਂਦੇ ਸੀ।
ਹੈਲੋ।
ਮੰਮਾ, ਡੈਡੀ ਆਪਣੀ ਗਾਂ ਤਾਂ ਸੂਈ ਨਹੀਂ।
ਮੰਮਾ, ਗਾਂ ਪੁੱਤ ਹੋ ਸਕਦਾ ਅੱਜ ਰਾਤ ਨੂੰ ਸੂਪੇ ਤੇ ਹੋ ਸਕਦਾ ਸਵੇਰੇ ਸੂਪੇ, ਬਸ ਇੰਨਾ ਕੁ ਟਾਈਮ ਲਊਗੀ ਇਹ, ਹੁਣ ਬਾਹਲਾ ਟਾਈਮ ਨਹੀਂ ਲੈਂਦੀ ਗੀ ਮੈਨੂੰ ਪਤਾ।
ਮੰਮਾ ਕਹਿੰਦਾ ਹੂੰ ਹੂੰ।
ਵੈਸੇ ਇਹ 6-7 ਦਿਨ ਉੱਤੋਂ ਦੀ ਲੈ ਗਈ ਸਾਡੀਆਂ ਗਾਈਆਂ, ਕੋਈ ਨਹੀਂ ਇੰਨੇ ਦਿਨ ਉੱਤੋਂ ਦੀ ਲੈਂਦੀਆਂ ਹੁੰਦੀਆਂ। ਪਤਾ ਨਹੀਂ ਯਾਰ ਕੀ ਕੀ ਚੱਕਰ ਹੈ ਪਹਿਲਾਂ ਨੂੰ ਬਹਿੜਾ, ਪਰ ਇਹ ਮਹੀਨਾ ਸਾਰਾ ਬਿਮਾਰ ਰਹੀ ਹੈ ਵਿਚਾਰੀ। ਸਾਨੂੰ ਤਾਂ ਉਦੋਂ ਡਰ ਸੀਗਾ ਵੀ ਕਿਤੇ ਊਂ ਨਾ ਕੋਈ ਹੋਰ ਕੰਮ ਹੋ ਜੇ, ਪਰ ਸੂਪ ਹੋ ਗਈ ਇਹ।
ਦਾਦੀ ਬੁਲਾਈ ਜਾਂਦੀ ਹੈ।
ਬੁਲਾਈ ਬੁਲਾਈ। ਪ੍ਰਸ਼ਾਦ।
ਆਹ ਪਿਆ ਖਾ।
ਕਿੱਥੇ ਗਿਆ? ਆਹੋ, ਪਹਿਲੇ ਵੀ ਉਹ ਬਣਾ ਕੇ ਲਿਆਇਆ।
ਨਾ, ਉਹਨਾਂ ਨੇ ਸੈਲਫ ਬੰਨੀ।
ਹੂੰ।
ਲਓ ਜੀ, ਆਪਣੇ ਇੱਕ ਬਣਿਆ ਸੀਗਾ ਸਾਗ ਨੂੰ ਲਾਇਆ ਸੀ ਤੜਕਾ ਤੇ ਦੂਜੀ ਸਾਈਡ ਸੀਗੀਆਂ ਆਪਣੀਆਂ ਬਣਾਈਆਂ ਹੋਈਆਂ ਗਾਜਰਾਂ ਦੀ ਸਬਜ਼ੀ ਵੀ ਜਿਹਨੇ ਵੀ ਜੋ ਸਬਜ਼ੀ ਖਾਣੀ ਆ ਖਾ ਲੇ, ਪਰ ਮੈਂ ਕੋਈ ਸਬਜ਼ੀ ਨਹੀਂ ਖਾਣੀ, ਤਾਂ ਹੀ ਉਹ ਹੱਥ ਮਾਰ ਰਹੀ ਹਾਂ, ਕਿਉਂਕਿ ਡਾਕਟਰ ਨੇ ਕਿਹਾ ਵੀ ਸਬਜ਼ੀ ਵਗੈਰਾ ਵੀ ਜਾਣੀ ਕਿ ਰੋਟੀ ਨਹੀਂ ਖਾਣੀ, ਫਿਰ ਸਬਜ਼ੀ ਤਾਂ ਮੈਂ ਕੀ ਖਾਣੀ ਆ, ਹੈ ਨਾ। ਤਾਂ ਕਰਕੇ ਬੰਦ ਕਰਤਾ ਸੀ ਚਾਹ ਵਗੈਰਾ ਵੀ ਤੇ ਦੁੱਧ ਵੀ ਜਿਹੜਾ ਬੰਦ।
ਰੋਟੀ ਦਾ ਖਵਾ ਕੇ ਤੋਰਦਾ।
ਬੱਚੇ ਰੋਟੀ ਖਾਣ ਲੱਗ ਗਏ ਹੈਗੇ। ਲਓ ਜੀ, ਦੂਜੇ ਵੀ ਖਣੀ, ਤੀਜੇ ਖਣੀ, ਚੌਥੇ ਦਿਨ ਜਿਹੜਾ ਬਲੌਗ ਸਟਾਰਟ ਕਰ ਲਏ ਆ, ਜਿਹੜਾ ਤੁਹਾਡੇ ਨਾਲ ਕੱਲ੍ਹ ਵੀ ਨਹੀਂ ਸ਼ੇਅਰ ਕੀਤਾ ਸੀ, ਜਿਹੜਾ ਪਰਸੋਂ ਸ਼ੇਅਰ ਕੀਤਾ ਸੀ, ਇੱਕ ਦਿਨ ਪਹਿਲਾਂ ਦਾ ਬਣਿਆ ਹੋਇਆ ਸੀ ਨਾ। ਜਿਵੇਂ ਕਿ ਆਪਾਂ ਗੱਲ ਕਰੀ ਜਾਂਦੇ ਸੀਗੇ ਹੈ ਨਾ, ਵੀ ਭੈਣ ਨੇ ਕਿਹਾ ਸੀਗਾ ਵੀ ਤੁਸੀਂ ਆਪਦੇ ਰੂਮ ਦੇ ਵਿੱਚ ਨਾ ਉਹ ਨਾ ਰੱਖਿਆ ਕਰੋ, ਮੈਡੀਸਨ ਨਾ ਰੱਖਿਆ ਕਰੋ। ਕੀ ਕਰੀਏ ਭੈਣੇ, ਹੈ ਨਾ, ਸਾਰੇ ਮਾਵਾਂ ਧੀਆਂ ਹੀ ਅਸੀਂ ਤਾਂ ਬਿਮਾਰ ਹੋ ਗਈਆਂ ਫਿਰ, ਹੈ ਨਾ। ਮੈਡੀਸਨ ਬਿਨਾਂ ਵੀ ਨਹੀਂ ਸਰਦਾ, ਜੀਅ ਤਾਂ ਕਰਦਾ ਬਥੇਰਾ ਵੀ ਚਲਾ ਕੇ ਸਿੱਟਦੀ ਹੈ, ਹੈ ਨਾ। ਰਾਤ ਬਰਾਤੇ ਲੋੜ ਪੈ ਜਾਂਦੀ ਤੇ ਮੁੜ ਕੇ ਉੱਠਣ ਨੂੰ ਕਿਹੜਾ ਜੀਅ ਕਰਦਾ ਗਾ। ਰਹਿੰਦੀ ਖੁੰਦੀ ਸਮਰੀਤਾ ਬਿਮਾਰ ਸੀ, ਵਿੱਚ ਹੀ ਮੈਂ ਬਿਮਾਰ ਹੋ ਗਈ, ਇੰਨੀ ਜ਼ਿਆਦਾ ਮੇਰੇ ਪੇਟ ਨੂੰ ਸਵੈਲਿੰਗ ਹੋ ਗਈ, ਹੈ ਨਾ। ਡਰਿਪ ਵਗੈਰਾ ਵੀ ਲਵਾਈਆਂ ਤੇ ਠੀਕ ਨਾ ਹੋਈ, ਹੈ ਨਾ। ਤੇ ਫਿਰ ਇਸ ਤੋਂ ਬਾਅਦ ਮੈਨੂੰ ਕੱਲ੍ਹ ਸ਼ਹਿਰ ਲੈ ਜਾ ਕੇ ਉੱਥੋਂ ਮੈਡੀਸਨ ਵਗੈਰਾ ਲੈ ਕੇ ਆਂਦੀ, ਹੈ ਨਾ, ਉੱਥੋਂ ਜਾ ਕੇ ਮੈਨੂੰ ਫਰਕ ਪਿਆ। ਵੀ ਪਤਾ ਨਹੀਂ ਕੀ ਹੁੰਦਾ, ਇੰਨਾ ਜਲਦੀ ਕਿਉਂ ਬਿਮਾਰ ਜਿਹੇ ਹੋ ਜਾਂਦੇ। ਦੇਖਣ ਵਾਲਾ ਦੇਖਣੀ ਚੰਗੇ ਭਲੇ ਆ, ਪਰ ਪਤਾ ਨਹੀਂ ਕਿਉਂ ਇੰਨਾ ਜ਼ਿਆਦਾ ਬਿਮਾਰੀਆਂ ਘੇਰਦੀਆਂ। ਉਹਦੇ ਫੰਕਸ਼ਨ 'ਤੇ ਗਏ ਆ, ਪਤਾ ਨਹੀਂ ਉੱਥੇ ਨੱਚ ਟੱਪ ਜ਼ਿਆਦਾ ਲੈ ਕੇ, ਡਾਕਟਰ ਕਹਿੰਦਾ ਵੀ ਕੋਈ ਇਹੋ ਜਿਹੀ ਚੀਜ਼ ਖਾਧੀ ਗਈ ਜਿਹਦੇ ਨਾਲ ਵੀ ਤੁਹਾਡੇ ਕੋਈ ਚੀਜ਼ ਹੈ ਜਿਹੜੀ ਹਾਜ਼ਮ ਨਹੀਂ ਆਈ ਹੈਗੀ ਗੀ, ਤੇ ਤਾਂ ਕਰਕੇ ਜਿਹੜਾ ਸਵੈਲਿੰਗ ਹੋ ਗਈ ਸਾਰੇ।
ਇੱਥੇ ਕਾ ਖੜੇ ਹੋ?
ਉਹੀ ਖੜ ਗਈ ਪੁੱਤ, ਬਾਹਰ ਬਾਬਾ ਜੀ ਦੀ ਆਵਾਜ਼ ਆ ਰਹੀ ਸੀਗੀ। ਆਉਂਦੀ ਤਾਂ ਵੈਸੇ ਇੱਥੇ ਵੀ ਹੋਊਗੀ, ਆਪਣੇ ਨਾ ਇੱਥੇ ਨੇੜੇ ਘਰਾਂ 'ਚ ਅਖੰਡ ਪਾਠ ਪ੍ਰਕਾਸ਼ ਹੈ ਤੇ ਉੱਥੋਂ ਬਾਬਾ ਜੀ ਦੀ ਆਵਾਜ਼ ਆ ਰਹੀ ਹੈ। ਤੇ ਕੀ ਕਰੀਏ, ਬਸ ਐਂ ਕਰਕੇ ਨਾ ਬਿਮਾਰੀਆਂ ਜਿਹੀਆਂ ਨੇ ਘੇਰ ਰੱਖਿਆ ਗਾ। ਕੱਲ੍ਹ ਵੀ ਵਿਚਾਰੀ ਮਾਸੀ ਝਾੜੂ ਤਾਂ ਮੈਂ ਕੱਢ ਗਈ, ਔਖੀ ਸੌਖੀ ਕਰ ਗਈ, ਕਿਰਾ ਮਾਂ ਦੀਆਂ ਜ਼ਿੰਮੇਵਾਰੀਆਂ ਨਿਭਾ ਗਈ ਸੀਗੀ। ਤੇ ਸ਼ਾਮ ਜੇ ਨੂੰ ਫਿਰ ਆ ਕੇ ਉੱਠੇ ਨਹੀਂ ਗਿਆ ਵਿਚਾਰੀ, ਉਹ ਕੱਪੜੇ ਵੀ ਧੋ ਕੇ ਗਈ, ਪੋਚਾ ਵੀ ਲਾ ਕੇ ਗਈ। ਅੱਜ ਵੀ ਮੈਂ ਕਿਰਾ ਮਸ਼ੀਨ 'ਚ ਕੱਪੜੇ ਪਾ ਤੇ, ਮੈਂ ਕਿਹਾ ਚੱਲ ਉਹ ਆ ਕੇ ਝੱਲ ਦੂਗੇ, ਨਾਲੇ ਝਾੜੂ ਝੂੜੂ ਕੁਛ ਨਹੀਂ ਕੱਢਿਆ। ਮੰਮੀ ਕਹਿੰਦੀ ਚੱਲ ਉਹ ਕੱਢ ਦੇਣਗੇ, ਨਹੀਂ ਲੱਗਿਆ ਚੱਲ ਸਾਡੀ ਭੈਣ ਆਈ ਜਾਂਦੀ ਹੈ ਤੇ ਉਹ ਵਿਚਾਰੀ ਅੱਜ ਧੋ ਜੂਗੀ।
ਮੰਮਾ, ਲੱਗਿਆ
ਉੱਧਰੋਂ ਗਾਂ ਸੂਣ ਵਾਲੀ ਆਏ ਆ ਵੀ ਚੱਲ ਇਹਦੇ ਸੂਣ ਤੋਂ ਪਹਿਲਾਂ ਪਹਿਲਾਂ ਕੰਮ ਨਿਬੜ ਜਾਣ, ਠੀਕ ਹੋ ਜਗੇ।
ਹਾਂਜੀ।
ਹਾਂਜੀ, ਲਓ ਜੀ, ਕਾਫੀ ਦਿਨਾਂ ਬਾਅਦ, ਕਾਫੀ ਦਿਨ ਹੀ ਲੱਗਦੇ ਸਾਨੂੰ ਤਾਂ ਜਿਹੜਾ ਬਲੌਗ ਹੈ ਸ਼ੂਟ ਕਰਨ ਲੱਗਿਆ।
ਪਿਆ ਕੋਈ ਫਰਕ? ਹਾਂ, ਸਹੀ ਗੱਲ ਹੈ।
ਅੱਜ ਪਾਉਣਾ ਆਪਾਂ ਬਲੌਗ ਇਹ ਅਪਲੋਡ ਕਰਕੇ ਆਹ ਬਣਾ ਕੇ ਅਪਲੋਡ ਕਰਨਾ।
ਹੂੰ ਹੂੰ
ਤੇ ਇਹ ਸਾਡੀ ਗੁੱਡੀ ਹੈ ਜਿਹੜੀ ਬਹੁਤ ਜ਼ਿਆਦਾ ਬਿਮਾਰ ਸੀ, ਹੁਣ ਠੀਕ ਹੋ ਗਈ।
ਹੁਣ ਤਾਂ ਠੀਕ ਹੈ।
ਹੋ ਗਈ ਨਾ ਠੀਕ? ਹੁਣ ਹਫਤਾ ਹੋ ਗਿਆ ਇਹਨੂੰ ਘਰੇ ਰਹਿੰਦੀ ਨੂੰ, ਹੁਣ ਸਕੂਲ ਜਾਊਗੀ।
ਉਹ ਵੀ ਬੀਬੀ, ਅੱਜ ਬੀਬੀ ਦੇ ਆਉਣਾ ਹੈ ਦੋਹਤੀ ਐਂਡ ਦੋਹਤ ਜਵਾਈ ਤੇ ਐਂਡ ਦੋਹਤੀ ਦੀ ਕੁੜੀ ਨੇ।
ਟਿਊਸ਼ਨ ਜਾਊਂਗੀ।
ਅੱਜ ਸਾਡੇ ਰਿਸ਼ਤੇਦਾਰ ਆ ਰਹੇ ਨੇ ਸ਼ਾਮ ਨੂੰ।
ਦੋ ਤੀ ਦੋ ਤੀ ਦੋ ਤੀ ਦੋ
ਤੇ ਮਾਸੀ ਵਿਚਾਰੀ ਅੱਜ
ਪੋਤੀ ਵੀ ਆ ਸਕਦੀ ਹੈ।
ਦੋ ਦੋ ਤੀ ਦੋ ਤੀ ਦੋ ਤੀ ਦੋ ਤੀ ਦੋ ਤੀ।
ਕੱਪੜੇ ਵਗੈਰਾ ਸਾਰੇ ਧੋ ਕੇ ਵਿਚਾਰੀ ਪੋਚਾ ਪੂਚਾ ਲਾ ਗਈ, ਕਿਉਂਕਿ ਮੈਥੋਂ ਕੱਲ੍ਹ ਵੀ ਨਹੀਂ ਲੱਗਿਆ ਤੇ ਅੱਜ ਵੀ ਨਹੀਂ ਲੱਗਿਆ। ਅੱਜ ਮੈਂ ਲੇਟ ਉੱਠੀ ਸੀ, ਓਨਲੀ ਆਟਾ ਵਗੈਰਾ ਹੀ ਗੁੰਨ ਕੇ ਗਈ ਸੀ। ਤੇ ਡਾਕਟਰ ਨੇ ਮੇਰੀ ਰੋਟੀ ਬਸ ਕਰ, ਰੋਟੀ ਚਾਹ ਬੰਦ ਕਰਤੀ।
ਆ ਲੈ ਲੈ ਦਵਾਈ, ਟਿਕ ਜੂਗੀ ਤੇਰੀ ਖੰਘ ਜੀ,
ਲੈ ਤੇ ਤਾਰੀਫ ਕਰਤੀ ਬਲੌਗ ਦੇ ਵਿੱਚ, ਤਾਂ ਉਹ ਕਰਤਾ।
ਫਿਰ ਉੱਥੇ ਆਈ ਟਿਕ ਜਾਵੇਗੀ।
ਤੇ ਨਾ ਅੱਜ ਮਾੜਾ ਜਿਹਾ ਸਰੀਰ ਸੈੱਟ ਹੋਇਆ ਤੇ ਅੱਜ ਕਰਦੇ ਆਪਾਂ ਕੰਮ ਧੰਦੇ ਤੇ ਬਲੌਗ ਪਾਈਏ। 2 ਦਿਨ ਨਾਗਾ ਵੱਜ ਗਿਆ ਆਪਾਂ ਨੂੰ, ਬਲੌਗ ਨਹੀਂ ਪਾਏ ਸੀਗੇ ਆਪਾਂ। ਤੇ ਸਾਨੂੰ ਤਾਂ ਅਸੀਂ ਠੀਕ ਜੇ ਹੋ ਗਏ, ਸਾਹ ਜਿਹਾ ਆ ਗਿਆ ਹਨਾ, ਬਾਹਲਾ ਜਿਆਦਾ ਐ ਬੰਦਾ ਉਦਾਸ ਜਿਹਾ ਰਹਿੰਦਾ ਫਿਰ।
ਮੀਂਹ ਲਿਆ ਕੇ ਦੇਵਾਂ ਦਲੀਆ ਤੈਨੂੰ?
ਹਾਂ, ਦਲੀਆ ਲਿਆ ਦਿਓ, ਮੈਨੂੰ ਭੁੱਖ ਲੱਗੀ ਪਈ ਹੈ। ਅੱਗੇ ਇੱਕ ਭੈਣ ਕਹਿੰਦੀ ਸੀਗੀ ਵੀ ਤੁਸੀਂ, ਮੈਂ ਤੜਕੇ ਵੀ ਦੱਸਿਆ ਸੀਗਾ ਹਨਾ, ਵੀ ਤੁਸੀਂ ਪਰ ਆਹ ਵੀ ਰੂਮ ਦੇ ਵਿੱਚ ਦਵਾਈਆਂ ਨਾ ਰੱਖੋ।
ਲਿਆ ਰੁਪਈਏ ਦੇ, ਰੁਪਈਏ ਦੇ।
ਆਹ ਦੇਖ ਲੈ ਭੈਣੇ, ਮੇਰਾ ਪਰਸ ਵੀ ਨਾ ਜਿਹੜਾ ਸਾਰਾ ਅੱਡ ਅੱਡ ਪੋਟਲੀਆਂ ਬਣੀਆਂ ਹੋਈਆਂ ਆਈਆਂ ਤੇ ਦਵਾਈਆਂ ਹੀ ਆ ਭਾਂਤ ਭਥੇਲੀਆਂ।
ਦਵਾਈਆਂ ਨਾ
ਕੀ ਕਰੀਏ, 2 ਰੁਪਈਆਂ ਦਾ ਤਾਂ ਨਹੀਂ ਦਲਗਾ ਆਉਂਦਾ।
2 ਰੁਪਈਆਂ ਦਾ ਤਾਂ ਨਹੀਂ ਦਲੀਆ ਆਉਂਦਾ। ਲਿਆਓ ਦਿਓ।
ਲਿਆ ਦੋ ਉੱਥੋਂ ਪਰਸ ਚੋਂ ਕੱਢ ਲਿਓ, ਹੈ ਨਹੀਂ ਮੇਰੇ ਕੋਲ।
ਆਹ
ਗੂਗਲ ਪੇ ਕਰ ਦਿੰਦੀ ਆ, ਗੂਗਲ ਪੇ ਕਰ ਦਿੰਦੀ।
ਇਹਦੇ ਕੋਲੇ ਹੁੰਦੇ ਕਦੋਂ ਐਂ ਕਹਿ ਦੇਗਾ, ਐਡਾ ਪਰਸ ਚੱਕ ਲੈਣੀ ਐਡਾ ਹੈ ਵੀ ਪਤਾ ਨਹੀਂ ਕਿੰਨੇ ਕੁ ਕੁਛ ਪਾਉਣਾ ਕਰਨਾ ਵਿੱਚ, ਕਿੰਨੇ ਕੁ ਰੁਪਈਏ ਕੋਲੇ ਮੈਡਮਾਂ ਦੇ ਆਖਣਗੇ ਹੈ, ਤੇ ਰੁਪਈਆ ਵਿੱਚੋਂ 10 ਨਹੀਂ ਨਿਕਲਦੇ ਹੁੰਦੇ।
ਹਾਂ ਹੂੰ ਹੂੰ ਕਿਉਂ ਨਹੀਂ ਨਿਕਲਦੇ ਹੁੰਦੇ?
ਤੇ ਹੋਰ 2 ਰੁਪਈਆ 2 ਨਿਕਲੇ ਵਿੱਚ ਢਾਲਾ।
ਇਹ ਤੂੰ ਡਿੱਗ ਪਿਆ ਟਾਲਾ, ਪੈਸੇ ਤਾਂ ਹੈਗੇ ਆ।
ਲਿਆ ਫਿਰ ਦੇ, ਫਿਰ ਮੈਨੂੰ ਦਿੰਦੀਆਂ ਕਿਉਂ ਨਹੀਂ ਹੁੰਦੀਆਂ ਤੁਸੀਂ ਪੈਸੇ?
ਫੋਨ
ਕੋਈ ਸਮਾਨ ਲਿਆਉਣ ਨੂੰ, ਕੋਈ ਚੀਜ਼ ਘਰੇ ਵਾਸਤੇ ਵਰਤਣ ਨੂੰ ਵੀ ਬੁੜੀਆਂ ਐਂ ਕਹਿੰਦੇ ਵੀ ਲੈ ਵੀ ਭਾਈ ਤੂੰ ਆਹ ਲੈ ਲੈ, ਹੈਂ ਫਿਰ ਰੁਪਈਏ ਲੈ ਜਾ।
ਮੇਰੇ ਫੋਨ 'ਚ ਆ, ਕਰ ਦਿੰਦੀ ਆ ਮੈਂ ਗੂਗਲ ਪੇ।
ਲੈ
ਗੂਗਲ ਪੇ ਹੋਰ
ਹੋਰ ਕੌਣ?
ਗੂਗਲ ਪੇ ਕਹਿਣਾ ਸਿੱਖ ਗਈ ਇਹ,
ਲੈ ਕੁੜੀ, ਮੈਨੂੰ ਅਨਪੜ੍ਹ ਹੀ ਸਮਝਦੇ ਆ ਇਹ। ਲੈ ਬੀਬੀ ਤੋਂ ਕਹਾ, ਬੀਬੀ ਗੂਗਲ ਪੇ ਕਹੀਂ।
ਗੂਗਲ ਪੇ ਕਹਿਣਾ ਸਿੱਖ ਗਈ। ਬੀਬੀ ਕਹੀਂ ਗੂਗਲ ਪੇ, ਗੂਗਲ ਪੇ।
ਕੀ Google Pay?
ਹਾਂ, ਗੂਗਲ ਧੂਫ ਨਾ ਕਹਤੀ ਬੀਬੀ ਨੇ
ਹੈਂ ਵੇਖ
ਗੂਗਲ ਗੂਗਲ
ਤਾਂ। Google
Google Pay, Google Pay.
ਇਹ Google. ਉਹ ਬੱਸ ਕਰ ਯਾਰ।
ਲੈ ਲੈ ਦਵਾਈ
ਅਬ ਮੰਮੀ
ਓਏ ਰੁਪਈਏ ਵੀ ਖੇਡਦੇ ਹੁੰਦੇ ਸੀ ਨਾ ਅੱਗੇ,
ਹਾਂ,
ਆ, ਲੈ ਲੈ ਇੱਕ ਚਮਚਾ ਮਾੜਾ ਜਿਹਾ।
ਖੇਡ ਗਏ ਯਾਰ ਅੱਜ ਮੇਰਾ ਜੀ ਕਰੀ ਜਾਂਦਾ ਗੋਲੀਆਂ ਖੇਡਣ ਨੂੰ ਜੀ ਕਰੀ
ਉੱਥੇ ਪੁੱਤ
ਅੱਜ ਜਿਹੜੀ ਸਾਡੀ
ਜਾਂਦਾ ਅੱਜ।
ਬੈਠੀ ਰਵੇਂਗੀ, ਮੌਜ ਨਾਲ ਫਿਰ ਨਹੀਂ ਅਗਲਾ ਆਖੂਗਾ ਇੱਥੇ ਖੰਘ ਛੱਡਣ ਆਈ ਹੈ ਸਾਡੇ ਘਰੇ।
ਫੈਮਿਲੀ ਪਹੁੰਚ ਰਹੀ ਹੈ, ਉਹ ਪਹੁੰਚ ਰਹੀ ਹੈ ਕੋਠਿਆਂ ਵਾਲੀ ਭੂਆ ਜੀ ਦੀ ਬੇਟੀ,
ਨਹੀਂ, ਲੈ ਲੈ।
ਆਸਟ੍ਰੇਲੀਆ ਵਾਲੇ
ਆਸਟ੍ਰੇਲੀਆ ਤੋਂ ਆਈ, ਆਸਟ੍ਰੇਲੀਆ ਮੈਂ ਕਹਿੰਦੀ ਹਾਂ ਨਾ, ਆਸਟ੍ਰੇਲੀਆ ਵਾਲੇ।
ਹਾਂ, ਤੂੰ ਵੀ ਉਹਨੂੰ ਅੰਦਰ ਖਾਦੇ ਅੰਦਰ ਆਈ ਜਾਂਦੀ ਹੈ, ਕੋਈ ਚੀਜ਼ ਵੀ ਨਹੀਂ ਖਾਧੀ ਜਾਂਦੀ ਵਿਚਾਰੀ ਤੋਂ।
ਤੇ ਉਹਨਾਂ ਨੇ ਫਿਰ ਚਲੇ ਜਾਣਾ ਥੋੜ੍ਹੇ ਕੁ ਦਿਨਾਂ ਬਾਅਦ, ਤਾਂ ਕਰਕੇ ਫਿਰ ਉਹ ਅੱਜ ਆਪਾਂ ਨੂੰ ਮਿਲਣ ਆ ਰਹੇ, ਕਿਉਂਕਿ ਕੱਲ੍ਹ ਨੂੰ ਸੰਡੇ ਆ।
ਲੈ ਲੈ,
ਬਾਕੀ ਅਸੀਂ ਕੱਲ੍ਹ ਨੂੰ ਪ੍ਰੋਗਰਾਮ 'ਤੇ ਜਾਣਾ ਸੀਗਾ ਤੇ ਫਿਰ ਮੇਰਾ ਤੇ ਇਹਨਾਂ ਦਾ ਹੋ ਗਿਆ ਕੈਂਸਲ।
ਜਾਂਦਾ ਜਾਂਦਾ ਚਮਚਾ ਲੈ ਕੇ ਭੱਜ ਜਾਏਗਾ,
ਜਿਹਦੇ ਵਾਸਤੇ ਮੈਂ ਸੂਟ ਬਣਾਇਆ ਸੀ, ਮੈਂ ਸਟਿਚ ਕਰਨਾ ਵੀ ਦਿੱਤਾ, ਉਹ ਕਹਿੰਦੇ ਸ਼ਾਮ ਨੂੰ ਫੜ ਕੇ ਲੈ ਜਾਇਓ।
ਆਪੇ ਲੈ ਜਾਂਦਾ। ਬੜਾ ਸਿਆਣਾ ਹੈ, ਅੱਗੇ ਹੀ ਦੇਣੀ ਪੈਂਦੀ ਹੈ,
ਤੇ ਹੁਣ ਫਿਰ ਸਾਡਾ ਜਾਣਾ ਹੋ ਗਿਆ ਕੈਂਸਲ।
ਕੈਂਸਲ।
ਤੈਨੂੰ ਆਪ ਨੂੰ ਪਤਾ ਹੈ।
ਸੂਟ ਬਣ ਗਿਆ ਇੱਕ ਚੰਗਾ।
ਤੇ ਚਲੋ ਮੈਡਮ ਦੀ ਜਾਗੋ ਆਊਗੀ, ਉੱਥੇ ਪਾ ਲਾਂਗੇ ਜਾਂ ਹੋਰ ਪਾ ਲਾਂਗੇ। ਆਪਾਂ ਨੂੰ ਹੋਰ ਵੀ ਬਹੁਤ ਘੈਂਟ ਘੈਂਟ ਵਿਆਹ ਆਉਣਗੇ, ਇੱਕ ਵਿਆਹ ਆਊਗਾ ਘੈਂਟ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਇੱਕ ਮੇਰੀ ਫਰੈਂਡ ਦੀ ਜਾਗੋ ਆਊਗੀ, ਉਹ 'ਤੇ ਜਾਵਾਂਗੇ ਆਪਾਂ।
ਉਹ ਕਹਿੰਦੀ ਫਰੈਂਡ ਹੀ ਆ ਗਿਆ ਹੁਣ।
ਤੇ ਹੁਣ ਮੈਂ ਕਰੀਏ ਕੰਮ ਕਾਰ ਸਟਾਰਟ। ਤੇ ਅੱਜ ਬੇਸ਼ੱਕ ਦੀ ਥੋੜਾ ਹੀ ਪਾ ਦਈਏ, ਕਿਉਂਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਜਿਹੜਾ ਬਲੌਗ ਆਪਾਂ ਅਪਲੋਡ ਕਰ ਦਾਂਗੇ। ਜਦੋਂ ਉਹ ਆਉਣਗੇ ਉਦੋਂ ਆਪਾਂ ਨਿਊ ਬਲੌਗ ਆ ਜਿਹੜਾ ਸ਼ੂਟ ਕਰਾਂਗੇ। ਫਿਰ ਤਾਂ ਕਿਹਾ ਬਿਮਾਰੀਆਂ ਖਮਾਰੀਆਂ ਜਿਹੀਆਂ ਵਾਲੀਆਂ, ਪਹਿਲਾਂ ਸਟਾਰਟਿੰਗ ਕੀਤੀ ਸੀ, ਉਹ ਗੱਲਾਂ ਬਾਤਾਂ ਜਿਹੀਆਂ ਚੱਲੀ ਗਈਆਂ ਹਨਾ, ਤੇ ਫਿਰ ਤਾਂ ਕਰਕੇ ਆਪਾਂ ਇਹ ਬਲੌਗ ਬਣਾ।
ਅੱਜ ਮੈਨੂੰ ਐ ਲੱਗੀ ਜਾਂਦਾ ਵੀ ਮੇਰਾ ਤਾਂ ਢਿੱਲਾ ਯਾਰ,
ਅੱਜ ਤੈਨੂੰ ਕੀ ਹੋ ਗਿਆ? ਸਾਨੂੰ ਦਵਾਈਆਂ ਦਿੰਦੇ ਦਿੰਦੇ ਥੱਕ ਗਏ ਇਹ, ਕਦੇ ਧੀ ਨੂੰ ਕਦੇ ਮੈਨੂੰ ਦਵਾਈਆਂ ਦਿੱਤੀਆਂ।
ਉਹਦੇ ਪਤਾ ਨਹੀਂ। ਸਹੀ ਗੱਲ ਆ ਯਾਰ,
ਤੇ ਪਤਾ ਨਹੀਂ ਕਾਹਤੋਂ ਰੱਬ ਇੰਨਾ ਡੇਗਾ ਜਿਹਾ ਸੁੱਟਦਾ ਹੈਗਾ, ਇੱਕਦਮ ਹੀ ਆਉਂਦਾ ਜਦੋਂ ਆਉਂਦਾ।
ਇੱਕਦਮ ਹੀ ਆਉਂਦਾ।
ਮੇਰੇ ਤਾਂ ਨਾ ਬਸ ਮੇਰੇ ਤਾਂ ਮਨ 'ਚ ਵਹਿਮ ਹੀ, ਪਿਛਲੇ ਸਾਲ ਵੀ ਮੈਂ ਫਰਵਰੀ 'ਚ ਐਂ ਬਿਮਾਰ ਹੋਈ ਸੀ, ਐਤਕੀ ਵੀ ਹੋ ਗਈ। ਚੱਲ ਹਜੇ ਆਏ ਆ ਵੀ ਜਿਹੜੇ ਹਜੇ ਦਿਨ ਰਹਿੰਦੇ ਸੁੱਖ ਸ਼ਾਂਤੀ ਨਾਲ ਟੱਪ ਜਾਣਾ।
ਆਹ ਕੋਟ ਪਾ ਲਾ ਆਹ ਪਿਆ ਧੋਤਾ ਉਹਦਾ ਕੋਟ।
ਪਤਾ ਨਹੀਂ ਕਾਹਤੋਂ ਇੰਨੀ ਤੰਘੇੜ ਜੀ ਆਉਂਦੀ ਆ।
ਫਰਵਰੀ ਮਾੜੀ ਚੜ੍ਹਦੀ ਐ।
ਫਰਵਰੀ 'ਚ ਵੈਸੇ ਸਾਡੇ ਚੰਗੇ ਦਿਨ ਵੀ ਹੈ, ਸਾਡੀ ਮੈਰਿਜ ਐਨੀਵਰਸਰੀ ਵੀ ਹੈ, ਸਾਡੀ 10 ਤਰੀਕ ਨੂੰ ਰਿੰਗ ਸੈਰਮਨੀ ਵੀ ਹੈ, ਮੇਰਾ ਜਨਮ ਦਿਨ ਵੀ ਹੈ। ਤੇ ਪਤਾ ਨਹੀਂ ਕਾਹਤੋਂ ਮੈਨੂੰ ਵਹਿਮ ਜਿਹਾ ਆਉਂਦਾ ਪਿਆ, ਪਿਛਲੇ ਸਾਲ ਵੀ ਐਂ ਬਿਮਾਰ ਹੋਈ ਸੀ।
ਆਖੇ ਲੱਗ ਜਾ ਕਰ।
ਪੁੱਤ ਲੈ ਲਾ ਯਾਰ ਦਵਾਈ, ਇਹ ਜੇ ਬੀਬੀ ਤੇਰਾ ਖਹਿੜਾ ਛੱਡ ਦੂਗੀ ਨਾ ਤਾਂ ਲੈ ਲਾ ਦਵਾਈ।
ਦਵਾਈ ਲੈ ਬੀਬੀ ਨਹੀਂ ਸਾਡੀ ਖਹਿੜਾ ਛੱਡਦੀ
ਬੀਬੀ ਤਾਂ ਇੱਕ ਚੀਜ਼ ਦਾ ਫਿਰ ਬਾਜਾ ਫੜ ਲੈਂਦੀ ਆ, ਫਿਰ ਵਜਾਈ ਜਾਂਦੀ ਆ, ਵਜਾਈ ਜਾਂਦੀ ਆ।
ਦਵਾਈ। ਬੀਬੀ ਨਾ ਤਾਂ ਸਾਡੀ ਨਹਾਉਣ ਤੋਂ ਨਾਗਾ ਪਾਉਣ ਦੇਵੇ ਤੇ ਨਾ ਬੀਬੀ ਦਵਾਈਆਂ ਤੋਂ ਨਾਗਾ ਪਾਉਣ ਦੇਵੇ।
ਇੱਥੇ ਤੂੰ ਖੰਗਦੀ
ਬੀਬੀ ਬਸ ਬੀਬੀ ਨਾ ਮੇਰੇ ਸਾਹਮਣੇ ਨਹੀਂ ਲੈ ਕੇ, ਅੰਦਰ ਜਾ ਕੇ ਲੈ ਕੇ ਆਈ ਹੈ ਦਵਾਈ।
ਨਹੀਂ, ਮੈਂ ਕਿ ਇੱਥੇ ਲਈ ਹੈ ਮੇਰੇ ਬੈਠੀ ਦੇ ਕੋਲੇ।
ਬੀਬੀ ਦੂਜੀ ਲੈ ਕੇ ਆਈ ਹੈ ਜਿਹੜੀ ਜ਼ਿਆਦੇ ਖੰਘ ਛਿੜਨ ਤੋਂ ਐ, ਸਮਝ ਗਈ?
ਸੱਟ ਲਾ ਅੰਦਰ ਯਾਰ, ਐਡੀ ਕਿੱਡੀ ਗੱਲ ਆ, ਦਵਾਈ ਆ।
ਇਹ ਬੜੀ ਗੰਦੀ ਹੈ।
ਉਹ ਕੁਛ ਨਹੀਂ ਹੁੰਦਾ, ਮਿੱਠੀਆਂ ਹੁੰਦੀਆਂ ਗੋਲੀਆਂ।
ਹੁਣ ਤਾਂ ਨਵੀਆਂ ਹੀ ਗੁੱਡੀਆਂ ਦੇ ਨਵੇਂ ਪਟੋਲੇ ਚਮਚੇ ਦੇਖੀ ਕਿਹੋ ਜਿਹੇ ਆਉਣ ਲੱਗ ਗਏ।
ਹੋਰ ਵਧੀਆ ਸਹੀ ਆ।
ਹੂੰ
ਚੱਕ ਬਸ ਬੀਬੀ, ਬੀਬੀ ਨੇ ਦਵਾਈ ਲੈ ਲਈ, ਹੁਣ ਨਾ
ਹੂੰ
ਨਹੀਂ,
ਬੋਲੀ।
ਪੰਜ ਵਾਰੀ ਲੈ ਲਈ ਅੱਜ ਮੈਂ।
5000 ਦੇ ਦਿੱਤੀ ਬੀਬੀ ਨੇ ਦਵਾਈ, ਕਹਿ ਖਵਾ ਕੇ।
ਇੰਨੇ ਵਾਰੀ ਨਹੀਂ ਦਿੰਦੇ ਹੁੰਦੇ ਦਵਾਈ।
ਮੈਂ ਤਾਂ ਨਹੀਂ ਪਤਾ ਆਰਾਮ ਆ ਗਿਆ ਕੰਗਣ ਜਿਹੜਾ ਆ ਖਾਧਾ ਜਾਂਦਾ, ਉਹ ਨਾਰ ਜਾ ਨਹੀਂ ਆਉਂਦੀ, ਖੰਘਣ ਲੱਗੀ।
ਤੇ ਫਿਰ ਬੀਬੀ ਇੰਨੀ ਆਈ ਥੋੜੀ ਦਵਾਈ ਲੈਣੀ ਹੁੰਦੀ ਆ।
ਉਧਰੋਂ ਸਾਡੀ ਬੈੜ ਆ, ਦਲਗਾ ਲਿਆ ਦਿਓ, ਬਰੀਕ ਜਿਹਾ ਲਿਆ ਕੇ ਆਇਓ।
ਲਿਆ ਮੈਂ ਦਲਗਾ ਲੈ ਕੇ ਆਵਾਂ। ਟਾਈਮ ਕੀ ਹੋ ਗਿਆ ਇਹਨਾਂ ਨੂੰ ਕਦੋਂ ਛੱਡ ਕੇ ਆਉਣਾ?
ਆਉਂਦੇ ਹੋਏ ਲਿਆਏ, ਇਹਨਾਂ ਨੂੰ ਲੈ ਜਾਓ। ਉਧਰ ਸਾਡੀ ਜਿਹੜੀ ਗਾਂ ਗਈ ਉਹ ਨਹੀਂ ਸੂਣ ਦਾ ਨਾਂ ਲੈਂਦੀ, ਕਿੱਡੇ ਦੇ ਦਿਨ ਪੂਰੇ ਹੋਏ ਬੈੜ ਦੇ।
ਆ ਲੈ ਲਾ ਕੇ, ਆ ਡਾਲਾ ਗਦਾਮ ਗਦਾਮ ਡਾਲਾ ਕੋਟ ਦੇ
ਚਾ ਕੱਲ ਨੂੰ ਸੰਡੇ ਰੱਬ ਕਰਕੇ ਕੱਲ ਨੂੰ ਸੂਪੇ, ਦਿਨੇ ਦਿਨੇ ਸਮਝੇ ਵਧਗਾ।
ਨਾਵ ਆ ਜਾਓ,
ਸਾਹਮਣੇ ਕੋਟ ਪਾਉਣਾ ਦੇ ਹੁਣ ਤਾਂ ਕੋਟ ਪਾ
ਆ ਜਾਓ। ਮੇਰਾ ਤਾਂ ਕੰਘਾ ਹੀ ਟੁੱਟ ਗਿਆ ਯਾਰ, ਗੋਲ
ਕਾਹਦੇ ਨਾਲ?
ਇੱਕ ਆ ਪਿਆ ਇੱਥੇ ਸੁੱਟਿਆ
ਗੋਲ ਕੰਘਾ ਟੁੱਟ ਗਿਆ, ਉਹਦੇ ਉੱਤੋਂ ਉਹ ਐ ਹੱਥ 'ਚ ਪਾਉਣ ਵਾਲਾ, ਉਂਗਲਾਂ ਪਾਉਣ ਵਾਲਾ ਹੁੰਦਾ ਜੁਗਾੜ ਜਾ, ਨਵਾਂ ਲਿਆਉਣਾ ਪਊ।
ਅੱਛਾ,
ਉਹ ਕੰਘਾ ਮੈਨੂੰ ਵਧੀਆ ਲੱਗਦਾ।
ਤੇ ਲੈ ਕੇ ਤਾਂ ਆਏ ਦਵਾਈ ਲੈ ਕਿੱਧਰ ਗਿਆ, ਟੁੱਟ ਗਿਆ।
ਦੀਵਾਲੀ ਵੇਲੇ ਤਾਂ ਆਹ ਲਏ ਸੀਗੇ।
ਆ ਹੋਰ ਹੋ ਗਏ ਕੱਪੜੇ ਧੋਣ ਵਾਲੇ, ਕੱਪੜਿਆਂ ਤੋਂ ਨਹੀਂ ਸਾਹ ਹੁੰਦਾ।
ਆ ਲਹੂ ਦਾ ਸਰਵਾ ਹੋਇਆ ਪਿਆ ਪਿਆ ਹੈਗਾ ਸਿੰਮੂ ਦਾ।
ਕੋਟ ਤਾਂ ਵਧਗਾ ਪਿਆ ਉਹਦਾ ਹਨਾ,
ਬਾ ਹੁਣ ਕਿੰਨੇ ਦਿਨ ਪਾਉਣਾ ਕੋਟਾ 'ਚ? ਪਰ ਹਜੇ ਤਾਂ ਠੰਡ ਹੁੰਦੀ ਹੈ ਤੜਕੇ ਤਾਂ।
ਹਾਏ ਤਾਂ ਪਊਗਾ ਕੋਟ ਤਾਂ ਵਧਗਾ ਪਿਆ ਹੈਂਕੀ ਤਾਂ। ਆ ਫੜਿਓ ਮਾੜਾ ਜਿਹਾ, ਮੈਂ ਚੱਕਦਾ ਕਰਦੀ ਆ ਕਿਤੇ ਲਿਆ ਦੇ ਕੱਪੜੇ ਜਿਹੇ ਫਿਰ।
ਉਹਨੂੰ ਕਿਹਾ ਕੋਟ ਪਾ ਲਾ, ਧੋਤਾ ਪਿਆ ਸੁੱਕ ਗਿਆ ਹੋਊਗਾ। ਗਾਇਆ ਪਾਈ ਬੈਠੀ ਕੱਪੜੇ।
ਤੂੰ ਦਵਾਈ ਲੈ ਲਈ ਸੀ ਰਮਨ? ਵੇਖ ਅੱਜ ਕੱਪੜੇ ਧੋ ਧੋ ਕੇ ਮਸੀ ਨੇ ਲਾਇਆ ਢੇਰ।
ਅੱਜ ਤਾਂ ਕੱਲ ਵਾਲੇ ਸੀ ਵਿਚਾਰੀ, ਕੱਲ ਧੋ ਕੇ ਗਈ ਆ।
ਇੰਨੀ ਗੱਲ ਧੋਤੇ ਸੀ, ਉਹਨੀ ਅੱਜ ਬਣ ਗਈ।
ਉਹਨੇ ਅੱਜ ਆ, ਉਹਨੇ ਕੱਲ ਨੂੰ ਹੋ ਜਾਣਗੇ ਇਹਨਾਂ ਦੀਆਂ ਵਰਦੀਆਂ ਵਰਦੀਆਂ।
ਹਾਂ, ਚਾਹੀਦਾ ਨਹੀਂ ਤੇ ਸਵੇਰ ਨੂੰ ਫੇਰ ਬਣ ਜਾਣ।
ਧੁੱਪ ਦਿਨ ਕਿਹੋ ਜਿਹੇ ਹੋ ਗਏ ਹਨਾ, ਦੇਖ ਲਓ ਵੀ ਐਂ ਗਰਮੀ, ਜੇ ਧੁੱਪੇ ਬਹਿੰਦੇ ਆ ਗਰਮੀ ਆਉਂਦੀ ਆ, ਜੇ ਛਾਵੇਂ ਬਹਿੰਦੇ ਆ ਠੰਡ
ਇਹ ਵੇਖੀ ਜਾਊ ਗਰਮ।
ਨਾ ਧੋ ਕੇ ਕਿਉਂ ਨਾ ਧੋਵਾਂ, ਮੁੜ ਕੇ ਪਰਸੋਂ ਫਿਰ ਸਕੂਲ ਜਾਣਾ ਹੋਊਗਾ, ਫੇਰ ਕਿਹੜਾ ਘੱਟ ਹੁੰਦੇ ਫਿਰ ਏਦੋਂ ਵੱਧ।
ਲੱਗਦੀ ਆ। ਚੱਲ ਮੈਂ ਤੈਨੂੰ ਦਲੀਆ ਲਿਆ ਕੇ ਦਿੰਦਾ, ਤੂੰ ਦਲੀਆ ਖਾ ਲਈ।
ਮਿੱਟੀ ਸੜਕੀ ਆ ਆ ਗਈ
ਦਲੀਆ ਦੁੱਧ ਵਾਲਾ ਨਹੀਂ ਖਾਣਾ ਨਾਲੇ,
ਹੈਂ?
ਆ ਪਿਆ ਗੁੜ।
ਦਲੀਆ ਦੁੱਧ ਵਾਲਾ ਨਹੀਂ ਖਾਣਾ ਨਾਲੇ, ਦੂਜਾ ਹੀ ਖਾਣਾ ਸਿੰਪਲ ਹੀ।
ਹਾਂ, ਸ਼ੱਕਰ ਵਾਲਾ, ਗੁੜ ਵਾਲਾ,
ਸ਼ੱਕਰ ਪਾ ਲਈ ਜਾਂ ਵਿੱਚ ਗੁੜ ਪਾ ਲਈ।
ਕੀ ਦੜਵੇ 'ਚ ਖੰਡ ਪਾ ਕੇ ਧਰ ਲੈ,
ਦਲੀਆ ਖੰਡ ਪਾ ਲੈ, ਖੰਡ ਨਾਲੋਂ ਤਾਂ ਸ਼ੱਕਰ ਪਾ ਲੈ ਤੇ ਜਾਂ ਗੁੜ ਪਾ ਲੈ, ਖੰਡ ਨਾਲੋਂ ਤਾਂ।
ਗੁੜ ਵਾਲਾ ਵੀ ਵਧੀਆ ਹੁੰਦਾ।
ਗੁੜ ਪਾ ਕੇ ਬਣਾ ਲੈ।
ਦੁੱਧ ਨਹੀਂ ਪਾਉਣਾ
ਦੁੱਧ ਤਾਂ ਨਾ ਲੱਗਿਆ ਨਾ ਫਿਰ ਪੀਣਾ ਹੀ ਨਹੀਂ ਲਵਾਉਣਾ।
ਹਾਂ।
ਤਾਂ ਕਹਿਣਾ ਠੀਕ ਹੋ ਜਾ ਫਿਰ ਪੀ ਲਿਆ ਕਰੀ।
ਵੀ ਬ੍ਰੈਡ ਬਰੁੱਡ ਖਾਧੇ ਜਾਂਦੇ ਆ ਦੁੱਧ ਨਾਲ। ਲਓ ਜੀ, 4:30 ਦਾ ਟਾਈਮ ਹੋ ਗਿਆ ਤੇ ਆਪਾਂ ਮਾਂਜਦੇ ਆ ਭਾਂਡੇ, ਦੁੱਧ ਵਾ ਸਾਂਭਤਾ ਤੇ ਇੱਧਰ ਬੀਬੀ ਜਿਹੜੀ ਤਿਆਰੀ ਕਰਨ ਲੱਗ ਗਈ ਸਬਜ਼ੀ ਵਗੈਰਾ ਦੀ ਜਿਹੜੀ ਆਪਾਂ ਬਣਾਉਣੀ ਆ। ਤੇ ਇੱਕ ਮਿੰਟ, ਮੈਂ ਦਲੀਆ ਧਰਿਆ ਸੀ ਆਪਦੇ ਵਾਸਤੇ, ਭੁੱਖ ਲੱਗੀ ਪਈ ਸੀ, ਅੱਜ ਕੁਛ ਨਹੀਂ ਖਾਧਾ ਮੈਂ, ਓਨਲੀ ਫਰੂਟ। ਰੋਟੀ ਵੀ ਨਾ ਹਨਾ, ਜਦੋਂ ਕਹਿ ਦਈਏ ਵੀ ਰੋਟੀ ਨਹੀਂ ਖਾਣੀ, ਉਦੋਂ ਫਿਰ ਬਾਹਲਾ ਜੀ ਕਰਦਾ ਰੋਟੀ ਖਾਣ ਨੂੰ, ਉਹ ਆਪਾਂ ਕਰ ਦਿੰਦੇ ਆ, ਇਗਨੋਰ ਕਰ ਦਿੰਦੇ ਆ। ਲਓ ਜੀ, ਦਲੀਆ ਜਿਹੜਾ ਰਿੱਝੀ ਜਾਊਗਾ, ਗੁੜ ਵਾਲਾ ਬਣਾਉਣੀ ਆ। ਤੇ ਇੱਧਰ ਆਪਾਂ ਜਿਹੜੀਆਂ ਰੱਖੀਆਂ ਹੋਈਆਂ ਸੀਗੀਆਂ ਮੂਲੀਆਂ, ਦੇਖੋ ਮੂਲੀਆਂ ਦਾ ਕੀ ਹਾਲ ਬਣ ਗਿਆ, ਕੜਕ ਕੜਕ ਕਰਨ ਲੱਗ ਗਏ, ਸੁਕਾਈਆਂ ਹੋਈਆਂ ਮੂਲੀਆਂ। ਤੇ ਇਹਨਾਂ ਦੀ ਫੇਰ ਧਰਾਂਗੇ ਆਪਾਂ ਸਬਜ਼ੀ। ਬੜੀਆਂ ਜਿਹੀਆਂ ਬਣ ਗਈਆਂ ਹਨਾ, ਆਕੜ ਕੇ ਸੋਇਆਬੀਨ ਦੀਆਂ ਜਮਾ ਕੜੁੱਕ ਹੋ ਗਈਆਂ, ਕੜੁੱਕ।
ਸੋਏ ਵੀ ਆਂਦੀ। ਹਲਾਈ ਸਕਾ ਕੇ ਵੇਖ ਲਓ ਗਾਂ, ਫਿਰ ਜ਼ਿਆਦਾ ਸਕਾ ਲਾ ਕਰਾਂਗੇ ਸਾਲ ਬਣ।
ਤੇ ਹੋਰ ਸੁਕਾਈਆਂ ਜਾਣ। ਅੰਦਰ ਸਾਡੇ ਮੇਥੀ ਸੁੱਕਣੀ ਪਾਈ ਹੋਈ ਹੈ ਤੇ ਚਲ ਆਏ ਵੀ ਉਹ ਤਾਂ ਜਵਾਕ ਪਰੌਂਠੇ ਵਗੈਰਾ ਖਾ ਕਿਵੇਂ ਇੰਨੀਆਂ ਕੁ ਹੋਰ ਸੁਕਾਈਆਂ ਜਾਣ। ਚੀਰਿਆ ਤਾਂ ਪੂਰਾ ਵੱਡਾ ਧਾਮਾ ਸੀਗਾ ਤੇ ਹੁਣ ਇੰਨੀਆਂ ਕੁ ਹੀ ਰਹਿ ਗਈਆਂ। ਮੂਲੀਆਂ ਤਾਂ ਰੋਜ਼ ਹੀ ਲੈ ਕੇ ਆਉਂਦੇ ਆ, ਸਬਜ਼ੀ ਜਵਾਕ ਨਹੀਂ ਖਾਂਦੇ, ਆਖ ਦਿੰਦੇ ਅਸੀਂ ਨਹੀਂ ਖਾਣੀ। ਲਓ ਜੀ, ਦਲੀਆ ਵੀ ਜਿਹੜਾ ਗੁੜ ਗੁੜ ਵਾਲਾ ਖਾਣਾ, ਦੁੱਧ ਦੁੱਧ ਵਿੱਚ ਨਹੀਂ ਪਾਉਣਾ ਹੈਗਾ ਗਾ। ਰਿਸ਼ਤੇਦਾਰ ਆ ਜਿਹੜੇ ਆਪਣੇ ਹਮੇਸ਼ਾ ਹੀ ਰਾਤ ਨੂੰ ਆਉਂਦੇ ਹੁੰਦੇ ਆ। ਉਹਦੇ ਤਾਂ ਮਾੜਾ ਜਿਹਾ ਟਾਈਮ ਨਾਲ ਆ ਗਏ ਸੀਗੇ ਦੀਦੀ ਵਰਗੇ, ਤੇ ਅੱਜ ਆਪਣੇ ਨਿੱਕੂ ਵਰਗੇ ਤਾਂ ਆਉਣਗੇ ਲੇਟ, 7:30 7:45 ਦਾ ਟਾਈਮ ਹੀ ਦਿੱਤਾ ਉਹਨਾਂ ਨੇ, ਉਦੋਂ ਨੂੰ ਆਉਣਗੇ। ਫਿਰ ਉਦੋਂ ਦੇਖਾਂਗੇ ਆਪਾਂ, ਕੋਸ਼ਿਸ਼ ਕਰਾਂਗੇ ਥੋੜ੍ਹਾ ਬਹੁਤਾ ਵਲੋਗ ਆ ਜਿਹੜਾ ਸ਼ੂਟ ਕਰਾਂਗੇ। ਚੱਲ ਤੈਨੂੰ ਹੋਰ ਮਾੜਾ ਜਿਹਾ ਸੇਕ ਲੱਗ ਜੇ। ਇਹ ਵਲੋਗ ਅੱਜ ਆਪਾਂ ਪਹਿਲਾਂ ਅਪਲੋਡ ਕਰ ਦਾਂਗੇ, ਕੋਸ਼ਿਸ਼ ਕਰੂੰ ਚਾਹੇ ਛੋਟਾ ਹੀ ਸਹੀ।
ਚੱਟਦੀ ਸੀ।
ਠੀਕ ਹੀ ਸੀ, ਠੀਕ ਹੀ ਸੀ।
ਕੀ?
ਪਾਣੀ ਜਾ।
ਹਾਂ, ਜਮਾ ਚਟਤੀ।
ਹਾਂ।
ਕਿਹੜੀ ਗਾਂ ਪੀਣ ਲੱਗ ਗਈ?
ਵੱਡੀ ਜਰਸੀ,
ਜਰਸੀ।
ਵੱਡੀ ਜਰਸੀ।
ਪਹਿਲਾਂ ਜਿਹੜੀ ਅਸੀਂ ਵੇਚੀ ਗਾਂ, ਉਹ ਬਾਲਟੀ ਸਾਫ਼ ਕਰ ਦਿੰਦੀ ਹੁੰਦੀ ਸੀ ਦਾਣੇ ਵਾਲੀ। ਹੁਣ ਇਹ ਜਰਸੀ ਨੂੰ ਧਰਨ ਲੱਗੇ। ਤੇ ਇੱਧਰ ਮਾਲੀ ਆਇਆ ਸੀ, ਮਾਲੀ ਨੇ ਜਿਹੜੇ ਬੂਟਿਆਂ ਦੀ ਕਾਟ ਛਾਂਟ ਕਰਤੀ, ਦਵਾਈ ਵਗੈਰਾ ਪਾ ਕੇ। ਉਹ ਕਹਿ ਦਿੰਦੇ ਓਨਲੀ ਚਾਹ ਪਾ ਦਿਆ ਕਰੋ। ਕਿਹੜਾ ਅਮਰੂਦ ਤੋੜ ਕੇ ਖਾ ਗਈ ਓਏ ਅੱਜ? ਤੁਸੀਂ ਕਹੋਗੇ ਅਮਰੂਦਾਂ ਕਹਿੰਦੇ ਨਾਲੇ ਘਰੇ ਲਿਆਂਦੇ ਪਏ ਆ, ਫਿਰ ਵੀ ਸਿੰਮੂ ਇਹ ਤੋਂ ਖਾਂਦੇ। ਪਰ ਆਏ ਨਾ ਇਹਦਾ ਇੱਕ ਹੋਰ ਲੱਗਿਆ ਪਿਆ, ਤੋਤੇ ਵਾਲੇ ਲੱਗਦੇ ਆ ਇਹਨੂੰ, ਪਤਾ ਨੀ ਕਾਹਤੋਂ ਇੰਨੇ ਖਰਾਬ। ਜਿਹੜਾ ਕਿਰਿਆ ਅਮਰੂਦ ਆ ਤਾਂ ਉਹਨੇ ਤੋੜਿਆ ਨੀ ਗਾ। ਚੱਲ ਜਵਾਕ ਤੋੜ ਲੈਣਗੇ। ਜਿਹੜਾ ਕਿਰਿਆ ਅਮਰੂਦ ਸੀ ਉਹ ਤਾਂ ਤੋੜਿਆ ਨੀ। ਲਓ ਜੀ, ਇੱਧਰੋਂ ਵੀ ਸਾਫ ਸਫਾਈ ਕਰਿਆ ਏ ਵਧੀਆ ਪਸ਼ੂਆਂ ਕੋਲੋਂ।
ਕੋਈ ਨੀ।
ਐਂ ਜਿਹਾ ਲੱਗਦਾ ਵੀ ਮਸਾਂ ਜੇ ਬਲੌਗ ਬਣਾਉਣ ਲੱਗੇ ਆ,
ਮਸਾਂ ਪਰੇ ਹੋ ਜਾ, ਛਿੱਟੇ ਨਾ ਪੈ ਜਾਣ, ਛਿੱਟੇ ਨਾ ਪੈ ਜਾਣ ਤੇਰੇ।
ਮਸਾਂ ਜੇ ਬਲੌਗ ਬਣਾਉਣ ਲੱਗੇ ਆ। ਕਿੰਨੇ ਦਿਨ ਹੋ ਗਏ ਸੀ।
ਹਾਂ, ਕਿੰਨੇ ਦਿਨ ਤਾਂ ਐਂ ਜਿਹਾ ਲੱਗਦਾ ਵੀ ਪਤਾ ਨੀ ਕਿੰਨੇ ਕੁ ਦਿਨ ਹੋ ਗਏ।
ਹਾਂ, ਮੈਂ ਤਾਂ ਦੋ ਤਿੰਨ ਦਿਨਾਂ 'ਚ ਹੀ ਬਿਮਾਰ।
ਦੋ ਤਿੰਨ ਕੁ ਦਿਨਾਂ ਦਾ ਗੈਪ ਪਿਆ ਆਪਣਾ ਵਿੱਚ। ਵਿੱਚ ਦੀ ਇੱਕ ਦਿਨ ਗੈਪ ਪੈ ਗਿਆ, ਇੱਕ ਦਿਨ ਆਪਾਂ ਵਲੌਗ ਪਾਤਾ ਸੀਗਾ।
ਪਾਤਾ ਸੀ, ਉਹ ਪਹਿਲਾਂ ਦਾ ਬਣਿਆ ਹੋਇਆ ਸੀਗਾ।
ਹਾਂ,
ਚਲੋ ਅੱਜ ਥੋੜਾ ਬਲੌਗ ਪਾ ਦਾਂਗੇ, ਫੇਰ ਬਣਾਵਾਂਗੇ ਆਪਾਂ। ਲਓ ਜੀ, ਪੇਟ ਪੂਜਾ ਕਰ ਲਈਏ, ਫਿਰ ਭਾਂਡੇ ਵਗੈਰਾ ਮਾਂਜਦੇ ਆ। ਸਾਰੀਆਂ ਭੈਣਾਂ ਨੇ ਸਮਰੀਤ ਵਾਸਤੇ ਕੋਈ ਕਵੇ ਖਿੱਲ ਕਰਕੇ ਮੈਂ ਕੀ ਹੁੰਦੀ ਹੈ ਫੜਕੜੀ ਦੇ ਦਿਓ, ਕੋਈ ਕਹਿੰਦਾ ਸੀ ਤਵੇ 'ਤੇ ਖੰਡ ਵਗੈਰਾ ਤੇ ਘਿਓ ਪਾ ਕੇ ਉਹਨੂੰ ਦੇ ਦਿਓ। ਵੀ ਇੰਨੀਆਂ ਚੀਜ਼ਾਂ ਨਾ ਅਸੀਂ ਕੋਈ ਕਸਰ ਨਹੀਂ ਛੱਡੀ ਹੈਗੀ ਗੀ। ਤੇ ਹੁਣ ਉਹਦਾ ਤੀਜੇ ਚੌਥੇ ਦਿਨ ਜਾ ਕੇ ਆ ਜਿਹੜਾ ਉਹਦਾ ਫਰਕ ਪਿਆ ਗਾ। ਤੇ ਵੀ ਸਾਰਾ ਕੁਛ ਦੇ ਗਏ। ਕਿਸੇ ਨੇ ਕਿਹਾ ਲੋਹਗੜ੍ਹ ਵਗੈਰਾ ਛਾਤੀ 'ਤੇ ਉਹ ਕਰ ਦੋ, ਹਨਾ, ਢੇਰੀਆਂ ਬਣਾ ਦੂੰ ਸਵਾਹ ਦੀਆਂ, ਕੁਛ ਨਹੀਂ ਛੱਡਿਆ ਸੀਗਾ। ਵਿਚਾਰੀ ਦੇ ਨਾ ਅੱਧੀ ਰਹਿ ਗਈ ਸੱਚੀ। ਅੱਜ ਕਿੰਨੇ ਦਿਨਾਂ ਬਾਅਦ ਉਹ ਟਿਊਸ਼ਨ ਗਈ ਆ, ਹਫ਼ਤੇ ਬਾਅਦ, ਤੇ ਸਕੂਲ ਵੀ ਹਫ਼ਤੇ ਬਾਅਦ ਹੀ ਜਾਊਗੀ ਮੰਡੇ ਨੂੰ। ਹੁਣ ਕੱਲ੍ਹ ਨੂੰ ਸੰਡੇ ਆ ਗਿਆ। ਲਓ ਜੀ, ਦਲੀਆ ਬਣ ਗਿਆ ਆਪਣਾ, ਮਚਾ ਦੋ।
ਤਾਂ ਹੀ ਤਾਂ ਕਹਿਣਾ ਮਚਾਉਣਾ ਹੀ।
ਦੇਖੋ ਬੋਤਲ ਖਾਨਾ।
ਰਮਨ, ਸੂਈ ਜਲਾ ਕੇ ਵੇਖ ਕੇ ਦੁਬਾਰੇ ਤੇਰੀ।
ਬਸ ਮੈਂ ਤਾਂ ਅੱਜ ਮਸਾਂ ਪੱਟੀ ਮੇਰੀ ਬਾਂਹ ਦਾ। ਇੱਧਰ ਦੇਖਿਓ ਕੀ ਹਾਲ ਹੋ ਗਿਆ। ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ ਇੱਧਰ, ਦੇਖੋ ਦੇਖੋ, ਇਹ ਦੇਖ ਸੱਤੀ ਪਲੀਜ਼, ਮੈਂ ਤਾਂ ਅੱਗੇ ਬਥੇਰਾ ਔਖੀ ਹੈਗੀ।
ਦੇਖੋ ਦੇਖੋ ਦੇਖੋ, ਇਹ ਕੀ ਹੋ ਰਹਾ ਹੈ, ਦੇਖੋ ਦੇਖ।
ਆ ਦੇਖ ਬਾਂਹ ਦਾ ਹਾਲ ਦੇਖ ਮੇਰੀ ਦਾ ਕੀ ਹੋਇਆ ਪਿਆ ਹੈਗਾ।
ਆ ਕੀ ਚੇਪੀ ਨਾਲ ਇਹ ਤੇ ਉਹ ਲਾ ਫਿਰ ਤੂੰ ਉਹ ਲਾ ਤੇ ਦੂਜੀ।
ਤੇ ਹੋਰ ਚੇਪੀ ਨੇ 2 ਦਿਨ ਲਾਈ ਨੀ, ਅੱਜ ਮਸਾਂ ਪੱਟ ਕੇ ਲਾਈ ਮੈਂ। ਦੇਖ ਬੀਬੀ, ਮੇਰਾ ਵਿਚਾਰੀ ਦਾ ਕੀ ਹਾਲ ਹੋਇਆਗਾ, ਬਾਂਹ ਦੇਖ ਮੇਰੀ।
ਮੇਰਾ ਵਿਚਾਰੀ ਦਾ ਵੇਖ ਲਓ, ਮੇਰਾ ਵਿਚਾਰੀ ਦਾ ਹਾਲ।
ਹਾਂ, ਮੈਨੂੰ ਕਹਿ ਦੋ ਕੋਈ ਵਿਚਾਰੀ,
ਚੇਪੀ ਨਾ ਹੋਇਆ। ਤੈਨੂੰ ਚੇਪੀ ਲਾ, ਉਹ ਲਾ ਲਾ ਉੱਤੇ।
ਮੈਨੂੰ ਕੋਈ ਵਿਚਾਰੀ ਨਹੀਂ ਕਹਿੰਦਾ।
ਨਹੀਂ ਨਹੀਂ, ਵਿਚਾਰੀ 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 ਦਾ ਹਾਲ ਦੇਖ ਲਓ ਕੀ ਹੋਇਆ।
ਹੋਰ ਇੱਥੇ ਅੱਗ ਲਾ ਦੋ ਇਹਨਾਂ ਨੂੰ, ਸੁੱਟ ਕੇ ਕੀ ਕਰਨੀਆਂ, ਅੱਗ ਲਾ ਦੋ ਇੱਥੇ ਇੱਕ ਅੱਧੀ ਚੀਜ਼।
ਹਾਂ, ਸੂਈਆਂ ਤਾਂ ਫਿਰ ਵੀ ਨਹੀਂ ਮੱਚਣੀਆਂ।
ਸੂਆਂ ਫਲੱਸ਼ 'ਚ ਸਿੱਟ ਦੋ, ਇੱਕ ਅੱਧੀ ਚੀਜ਼ ਜੇ ਅੱਗ ਮੱਚੂਗੀ ਤਾਂ ਹੋਰ ਮੱਚ ਜੂਗੀ ਸਮਾਂ ਦੀ।
ਚੱਲ ਅੱਗ ਲਾ ਕੇ ਬਹਿਣੇ।
ਮੈਂ ਤਾਂ ਹੁਣ ਭਾਲ ਨੂੰ ਮਚਾਉਣ ਵਾਲਾ ਸੋਨੂੰ ਨਹੀਂ ਇੱਥੇ ਆਉਂਦਾ।
ਇਹਦਾ ਹੁਣ ਭਾਲ ਲੂ ਮਚਾਉਣ ਨੂੰ ਕੀ ਹੈ?
ਆਹ ਦੇ ਲੀਰਾਂ ਸੁੱਟੀਆਂ ਪਈਆਂ, ਦੇਖ ਉਹ ਪਈਆਂ ਲੀਰਾਂ। ਆ ਮਾਸੀ ਆਈ ਸੀ, ਮਾਸੀ ਨੂੰ ਡੋਲੀਆਂ ਦੇ ਦਿੰਦੀਆਂ।
ਨਹੀਂ ਭਾਈ, ਉਹ ਡੋਲੀਆਂ ਨੂੰ ਕਾਹੇ ਪੁੱਛਣਾ ਹੀ ਭੁੱਲ ਗਈ।
ਹੁਣ ਉਹਨੇ ਕੱਲ ਨੂੰ ਆਉਣਾ ਨੀਗਾ।
ਸਵੇਰੇ ਕੁਛ ਤਾਂ ਗੱਤਾ ਪਿਆ।
ਫਿਰ ਉਹ ਜਿੰਨਾ ਸ਼ੀਸ਼ ਖਾਨਾ ਵਾਧੂ ਪਿਆਗਾ ਤੇ ਉਹ ਸਾਰੀਆਂ ਇਹਦੇ ਡੋਲੀ 'ਚ ਪਾ ਕੇ ਰੱਖੀਆਂ ਜਾਣ, ਪਰ ਇਹ ਵੇਚੀਆਂ ਜਾਣ। ਕੀ ਐਵੇਂ ਗੰਦ ਪਿੱਲ ਰੱਖ ਕੇ ਕਰਨਾਗਾ। ਹਾਂ, ਐਡਾ ਵੱਡਾ ਭਾਂਡਾ ਭਰ ਕੇ ਲਿਆਂਦਾ ਮਚਾਉਣ ਨੂੰ। ਮੈਂ ਲੈ ਕੇ ਆਉਣੀ ਇੱਕ ਮਿੰਟ।
ਲਿਆ ਤੂੰ ਭਾਲ ਹੁਣ।
ਆ ਦੇਖ, ਮੈਨੂੰ ਬਥੇਰਾ ਗੁੱਸਾ ਜੂ ਸੀਸੀਆਂ ਖਾਣਾ। ਹੋ ਪਈ ਐ ਸੀਸੀ, ਆਹ ਪਈਆਂ ਲੀਰਾਂ ਬਚੀਰਾਂ। ਆ ਡੋਲੀਆਂ ਮਾਸੀ ਨੂੰ ਦੇਣੀਆਂ, ਡੋਲੀਆਂ ਕਈ ਨੂੰ ਢੋਲੀਆਂ।
ਆ ਜਾ ਲਿਫਾਫੇ ਕੱਢ ਲਓ, ਆਹ ਸਿੰਧੀ ਆ।
ਆਹ ਕੱਢ ਓਏ।
ਦੇਖ ਆਹ ਪਈ ਕਾਗਜ਼ ਦਾ ਘਾਟਾ। ਮੈਂ ਕਰੀ ਨੇ ਮੇਰੇ ਨਾਲ ਦਾ ਪਜਾਮਾ ਕਿੱਥੇ ਪਿਆ ਸਿਮ?
ਕੀ ਕਹੀ ਜਾਂਦੀ?
ਮੈਂ ਕਰੀ ਨੇ ਪਜਾਮਾ ਕਿੱਧਰ ਕਿਵੇਂ ਆ ਗਿਆ ਅੰਗੀਠੀ ਚੋਂ? ਹੁਣ ਨਾ ਰੱਬਾ ਸਾਡੇ ਘਰੇ ਦਵਾਈਆਂ ਲਈ ਬਥੇਰੀਆਂ ਹੀ ਆ ਸਾਰੀਆਂ।
ਦੇਖ ਆਹ ਦਵਾਈਆਂ ਹੀ ਪਈਆਂ, ਦੇਖ ਕਿੰਨੇ।
ਦੇਖ ਲਓ, ਸਰਿੰਜਾਂ ਹੀ ਐ, ਟੀਕੇ ਐ।
ਕੌਣ
ਕੌਣ ਹੈ ਉਧਰ ਤੇ ਪਾਪਾ ਅੱਗ ਹੀ ਲਾਤੀ ਮੋਟਰਸਾਈਕਲ ਤੋਂ, ਦੇਖ ਲਾ।
ਮੁੜ ਗਿਆ ਕੈਮਰਾ ਵੇਖ ਕੇ?
ਹਾਂ, ਕੈਮਰਾ ਦੇਖ ਕੇ ਕਹਿੰਦਾ ਹੋਊਗਾ ਅੱਜ ਹੋ ਗਈ ਖੜੀ, ਲੱਗੀ ਬਲੌਗ ਬਣਾਉਣ। ਸਾਡੇ ਘਰ 'ਚ ਤਾਂ ਹੋ ਜਾਂਦੀ ਸੰਨਸਰਾਂ ਹਨਾ,
ਸਹੀ ਗੱਲ ਹੈ।
ਸੱਤੀ ਰਹਿ ਜਾਂਦਾ ਕੱਲ ਬੋਲਣ ਵਾਲਾ।
ਕਾਹਦਾ ਬੋਲਣਾ, ਮੈਂ ਤਾਂ ਆਪ ਨੀ ਬੋਲਦਾ ਕੁਛ।
ਬੋਲਤੀ ਬੰਦ ਹੋ ਜਾਂਦੀ, ਅਸੀਂ ਬੋਲਤੀ ਬੰਦ ਕਰਾ ਦਿੰਦੇ ਆ ਇਹਦੀ। ਪਤਾ ਨੀ ਕਿਉਂ ਇੰਨਾ ਗਰੋਹ ਜਿਹਾ ਡਿੱਗਦਾ ਸੱਚੀ। ਹੁੰਦਾ ਤਾਂ ਘਰ ਘਰ ਇਹੀ ਹਾਲ ਹੁੰਦਾ ਹਨਾ। ਆਪਾਂ ਨੂੰ ਆਪ ਹੀ ਦਿਸਦੇ ਹੁੰਦੇ ਆ ਵੀ ਖਣੀ ਸਾਡੇ ਨਾਲ ਹੀ ਐਂ ਹੁੰਦਾ।
ਘਰ ਘਰ ਹੀ ਮਰੀਜ਼ ਪਏ ਆ ਬਈ।
ਘਰ ਘਰ ਹੀ ਆਹੀ ਹਾਲ ਹੁੰਦਾ ਗਾ, ਮੌਸਮ ਜਿਹਾ ਚੇਂਜ ਹੁੰਦਾ ਕਰਦਾ ਜਾਂ ਪਤਾ ਨਹੀਂ। ਮੈਂ ਤਾਂ ਭਈ ਕਾਹਦੇ ਨਾਲ ਮਹੀਨਾ 2 ਮਹੀਨੇ ਮਸਾਂ ਸੌਖੇ ਟੱਪਦੇ ਆ, ਕੁਛ ਨਾ ਕੁਛ ਹੋਇਆ ਹੀ ਰਹਿੰਦਾ। ਚਲ ਬੰਦਾ ਦਵਾਈਆਂ ਖਾ ਕੇ ਵੀ ਠੀਕ ਹੋ ਜੇ ਨਾ, ਫਿਰ ਵੀ ਆ।
ਹਾਂ, ਬਸ ਗੱਲ ਇਹ ਹੈ।
ਸਾਨੂੰ ਹੁਣ ਸਾਡੀ ਬਸ ਉਹ ਬੈਡ ਦੀ ਵੇਟ ਹੈ।
ਮੈਂ ਤਾਂ ਕਿੱਦੇ ਦਾ।
ਮੈਨੂੰ ਲੱਗਦਾ ਉਹ ਵੀ ਨਾ ਕਿਤੇ ਮੇਰੇ ਵਾਲੀ ਬਰਥਡੇ ਵਾਲੀ ਤਰੀਕ ਭਾਲਦੀ ਹੋਵੇ, 10 ਤਰੀਕ।
ਹਾਂ, ਸਹੀ ਗੱਲ ਹੈ ਨਾ। ਅੱਜ ਕਿੰਨੀ ਹੋ ਗਈ? 8 7।
ਅੱਜ 8 ਤਰੀਕ ਹੋ ਗਈ, 7 ਹੋਈ ਹੈ। 8 ਨੂੰ ਬਰਥਡੇ, 8 ਨੂੰ ਮੇਰਾ ਤੇ ਪਰੀ ਦਾ। ਚਲ ਨੀ ਭੈਣੇ, ਗੋਹਾ ਕੀਤਾ ਥੱਲੇ ਹਟ ਪਾ।
ਕਿਹੜੇ ਬੱਚੇ ਆ? ਬੱਚੇ ਮਨ ਕੇ ਸੱਚੇ ਕੌਣ ਬੱਚੇ ਆ? ਆ ਜਾਓ ਬੱਚਿਓ, ਕੀ ਲੈ ਕੇ ਆ ਗਏ ਬੱਚੇ?
ਕਿਹਦੇ ਬੱਚੇ ਐ?
ਮੈਡਮ ਨੂੰ ਸੂਟ ਦਿਖਾਉਣਾ।
ਸੂਟ ਦਿਖਾਉਣਾ ਹੀ ਹੈ। ਲੈ ਵੀ ਫੰਕਸ਼ਨ ਦੀਆਂ ਤਿਆਰੀਆਂ ਸਾਡੇ ਸਕੂਲ ਦੇ ਵਿੱਚ। ਬੱਚੇ ਮੈਨੂੰ ਡਰੈਸ ਦਿਖਾਉਣਾ ਹੈ ਵੀ ਕਿਹੜੀ ਪਾਈ ਹੈ। ਲੈ ਕੇ ਆਏ ਹੋ? ਅੱਜ ਲੈ ਕੇ ਆਏ ਹੋ?
ਮੈਡਮ ਜੀ, ਹੱਥ ਜਿਹਾ ਬਣ ਜਾਂਦਾ, ਇਹਨੂੰ ਹਿਲਾ ਦੇ ਫਿਰ ਵਧੀਆ ਮੱਚ।
ਹਾਂ, ਪਾਪੜ ਜਿਹਾ ਬਣ ਜਾਂਦਾ।
ਇਹਨੂੰ ਹਿਲਾ ਦੇਣਾ ਏ, ਫਿਰ ਵਧੀਆ ਮੱਚ ਜਾਂਦਾ।
ਲਓ ਜੀ, ਕਹਿੰਦੇ ਸੀਗੇ ਵੀ ਮਚਾਉਣ ਨੂੰ ਕੁਛ ਹੈ ਨਹੀਂ, ਤੇ ਉਹ ਗੰਦ ਪਿੱਲ ਜਿਹਾ ਪਿਆ ਸੀ, ਉਹ ਨਹੀਂ ਮਚਾਇਆ ਤੁਸੀਂ? ਹੋ ਪਿਆ।
ਕਿਹੜਾ?
ਆਹ ਪਈਆਂ ਪੱਲੀਆਂ ਜਿਹੀਆਂ ਸੜੀਆਂ ਜਿਹੀਆਂ।
ਇਹ ਤਾਂ ਚਾਰ ਵਾਲੀਆਂ ਪੱਲੀਆਂ, ਇਹ ਆਹ ਪੱਲੀ ਮਚਾਉਣ ਵਾਲੀ ਯਾਰ, ਇਹਨੂੰ ਮਚਾ।
ਮਚਾ ਦੇ, ਮਚਾ ਦੇ।
ਇੱਥੇ ਪੱਲੀ ਹੋਰ ਪਾਵਾਂਗੇ ਚਾਰ, ਇਹ ਪਰਸੋਂ ਵੇਖਦਾ ਮੈਂ।
ਕੱਢ ਕਰੋ ਘਰੋਂ।
ਇਹਦਾ ਮੈਂ ਐਂ ਆਂਦਾ ਸੀਗਾ, ਇੱਕ ਦੋ ਦਿਨ ਵੇਖ ਲਈਏ, ਬੱਛਰੂ ਨੂੰ ਦੇ ਥੱਲੇ ਛੱਡ ਦਿਆਂਗੇ ਹਨਾ।
ਹਾਂ ਹਾਂ, ਆਹੋ, ਬੱਛਰੂ ਥੱਲੇ ਮੁੜ ਕੇ ਤੇ ਉਹ ਕਿਹੜਾ ਰੱਖਣੀ ਹੁੰਦੀ ਮੁੜ ਕੇ, ਉਹ ਤਾਂ ਉਹ ਉਸ ਵਾਲੀ ਆ, ਉਹ ਤਾਂ ਮਚਾਉਣ ਵਾਲੀ ਆ।
ਹਾਂ, ਛੱਡਣੀ ਹੁੰਦੀ ਸੀ।
ਫਿਰ ਅਸੀਂ ਰੋਜ਼ ਰਾਤ ਨੂੰ ਇੰਨੇ ਇੰਨੇ ਵਾਰੀ ਇਹ ਉੱਠ ਕੇ ਦੇਂਦੇ ਆ, ਇਹ ਤੇ ਪਾਪਾ।
ਚਾਰ ਆਪ ਦੀ ਮੈਂ ਹੋਰ ਕੱਢ ਦੂੰ।
ਯਾਰ ਰਾਤ ਇਹ ਉੱਠੇ ਨਹੀਂ, ਕਹਿੰਦਾ ਮੈਂ ਕਿਹਾ ਸੁਣਦੀ ਨਹੀਂ ਕਰਦੀ, ਮੈਂ ਤਾਂ ਉੱਠਦਾ ਹੀ ਨਹੀਂ।
ਨਾ ਨਾ, ਰਾਤ ਨੂੰ ਤਾਂ ਉੱਠ ਖੜਿਆ ਸੀ, ਪਰਸੋਂ ਰਾਤ ਨੂੰ ਉੱਠਿਆ ਸੀ।
ਕਹਿੰਦਾ ਪਰਸੋਂ ਨਹੀਂ ਉੱਠੇ ਸੀ, ਕਹਿੰਦਾ ਮੈਂ ਕਿਹਾ ਦੇਖਿਓਗੇ ਨਹੀਂ, ਫਿਰ ਬੱਛਰੂ ਆਪੇ ਤੜਕੇ ਨੂੰ ਖੇਡਦਾ ਤੁਰਿਆ ਫਿਰੂਗਾ, ਜਦੋਂ ਬਾਹਰ ਆਏ ਉਹਦੀ ਪਤਾ ਲੱਗੂਗਾ।
ਹੋਰ
ਲਓ ਜੀ, ਬੀਬੀ ਨੇ ਇੱਕ ਸਬਜ਼ੀ ਦੀ ਤਾਂ ਕਟਿੰਗ ਕਰਤੀ, ਦੂਜੀ ਸਬਜ਼ੀ ਜਿਹੜੀ ਦੂਜੀ ਸਬਜ਼ੀ ਬਣਨੀ ਹੈ ਚਿਕਨ ਵਗੈਰਾ, ਉਹਦੀ ਤਿਆਰੀ ਕਰੀ ਜਾਂਦੇ ਆ, ਮਸਾਲਾ ਵਗੈਰਾ ਕੱਟਦੇ ਆ। ਤੇ ਇਸ ਦੇ ਨਾਲ ਹੀ ਹੁਣ ਆਪਾਂ ਆਪਣੇ ਬਲੌਗ ਦਾ ਜਿਹੜਾ ਐਂਡ ਅੱਜ ਇੰਨਾ ਕੁ ਕਰਾਂਗੇ, ਕਿਉਂਕਿ ਫੇਰ ਆਪਾਂ ਦੁਬਾਰਾ ਤੋਂ ਜਿਹੜਾ ਦੂਸਰਾ ਆਪਾਂ ਬਲੌਗ ਆ ਕੰਟੀਨਿਊ ਕਰਾਂਗੇ, ਕਿਉਂਕਿ ਉਹਨਾਂ ਨਾਲ ਮਿਲਾਵਾਂਗੇ ਤੁਹਾਨੂੰ। ਤੇ ਮੈਂ ਭਾਂਡੇ ਮਾਂਜਣ ਲਾਤੇ ਸੀਗੇ, ਤੇ ਇਸ ਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਬਲੌਗ the and. ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ, ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਓ ਹਨਾ, ਤਾਂ ਕਿ ਜਦੋਂ ਵੀ ਸਾਡਾ ਬਲੌਗ ਆਉਂਦਾ ਤਾਂ ਤੁਹਾਨੂੰ ਪਤਾ ਲੱਗ ਸਕੇ। ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਾਡਾ ਜਿਹੜਾ ਗੈਪ ਆ 2-3 ਦਿਨਾਂ ਦਾ, ਉਹਨਾਂ ਨੂੰ ਤੁਸੀਂ ਕੰਪਲੀਟ ਕਰ ਦਿਓ। ਤੇ ਮਿਲਾਵਾਂਗੇ ਆਪਾਂ ਆਪਣੇ ਰਿਸ਼ਤੇਦਾਰਾਂ ਦੇ ਨਾਲ, ਹੋ ਸਕਦਾ ਦੀਦੀ ਵਰਗੇ ਵੀ ਆ ਜਾਣ। ਤੇ ਕੱਲ੍ਹ ਨੂੰ ਵੈਸੇ ਕੱਲ੍ਹ ਵਾਲਾ ਜਿਹੜਾ ਪ੍ਰੋਗਰਾਮ ਆਪਾਂ ਜਾਣਾ ਸੀਗਾ ਭੰਗਝੜੀ, ਉੱਥੇ ਆਣਗੇ, ਉਹ ਕੈਂਸਲ ਹੋ ਗਿਆ ਸਾਡਾ।
ਉਹ ਹੋ ਗਿਆ ਕੈਂਸਲ।
ਬਾਕੀ ਬਸ ਮੈਨੂੰ ਇਹਨਾਂ ਨੇ, ਅਸੀਂ ਕੋਈ ਉਹਨਾਂ ਕਰਕੇ ਵੀ ਨਹੀਂ ਜ਼ਿਆਦਾ ਕੈਂਸਲ ਕੀਤਾ, ਮੈਨੂੰ ਇਹ ਕਹਿੰਦੇ ਵੀ ਨਹੀਂ ਜਾਣਾ, ਕਿਉਂਕਿ ਹੁਣ ਇੰਨੀਆਂ ਮੈਂ ਡਰਿਪ ਲਵਾ ਕੇ ਹਟੀ ਹਾਂ ਨਾ, ਮੁੜ ਕੇ ਕਹਿੰਦੇ ਫਿਰ ਉੱਥੇ ਤਾਂ ਮਸਾਲੇ ਵਾਲੀਆਂ ਸਬਜ਼ੀਆਂ ਹੋਣਗੀਆਂ ਤੇ ਪਕੌੜੇ ਪਕੂੜੇ ਹੋਣਗੇ, ਫੇਰ ਨਹੀਂ ਖਾਣੋਂ ਹਟਣੇ।
ਇਹਦੇ ਆਪਾਂ ਨਾ ਬੀਬੀ, ਓ ਬੀਬੀ, ਆਹ ਜਿਹੜੀ ਛਿੱਕਲੀ ਆ ਨਾ, ਇਹਦੇ ਨਵੀਆਂ ਉਹ ਪਾ ਦੇ ਰੱਸੀਆਂ।
ਤੇ ਤਾਂ ਕਰਕੇ ਲੈ ਐਂਡ ਕਰਕੇ ਫਿਰ ਗੱਲਾਂ ਬਾਤਾਂ ਫੇਰ ਕਰ ਲਾਂਗੇ। ਲਓ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਨਾਲ। ਬਸ ਇੱਥੋਂ ਹੀ ਆਪਾਂ ਸਟਾਰਟ ਕਰ ਲਾਂਗੇ ਆਪਣਾ ਵਲੌਗ।
ਆਹ ਛਿੱਕਲੀ ਆ ਜਿਹੜੀ, ਇਹਦੇ ਨਵੀਆਂ ਰੱਸੀਆਂ ਪਾ ਦੇ, ਫਿਰ ਬੱਚੇ ਨੂੰ ਤੇ ਚੜਾਵਾਂਗੇ।